ਪਾਵਾਂਗੇ ਆਪਣੇ ਜਿਹੜੇ ਆਲੂ ਨੇ। ਦੇਖੋ, ਜ਼ਿਆਦਾਤਰ ਹੈ ਨਾ ਆਪਾਂ ਕੀ ਕਰਦੇ ਹਾਂ, ਪਹਿਲਾਂ ਮਸਾਲਾ ਭੁੰਨ ਲੈਂਦੇ ਹਾਂ, ਪਾਣੀ ਪਾ ਦਿੰਦੇ ਹਾਂ, ਫਿਰ ਉਹਦੇ ਵਿੱਚ ਆਪਾਂ ਹੈ ਨਾ ਸਬਜ਼ੀ ਪਾਉਂਦੇ ਹਾਂ। ਬਸ ਇਹੀ ਗਲਤੀ ਹੈ ਇੱਥੇ, ਹੋਰ ਕੁਝ ਨਹੀਂ ਹੈਗਾ। ਹੁਣ ਮੈਂ ਤੁਹਾਨੂੰ ਘੁਮਾ ਫਿਰਾ ਕੇ ਦੱਸਾਂ ਨਾ, ਨਹੀਂ, ਬਸ ਇੰਨੀ ਕੁ ਮਿਸਟੇਕ ਕਰ ਜਾਂਦੇ ਆਪਾਂ। ਸਭ ਤੋਂ ਪਹਿਲਾਂ ਜਦੋਂ ਵੀ ਆਪਾਂ ਹੈ ਨਾ ਕੁਝ ਬਣਾਉਣਾ ਹੈ, ਤਾਂ ਪਹਿਲਾਂ ਆਪਾਂ ਨੇ ਉਹਦਾ ਮਸਾਲਾ ਤਿਆਰ ਕਰਨਾ, ਫਿਰ ਉਹਦੇ ਵਿੱਚ ਚਾਹੇ ਤੁਸੀਂ ਕੋਈ ਵੀ ਵੈਜੀਟੇਬਲ ਜਾਂ ਕੋਈ ਹੈ ਨਾ ਬਣਾ ਰਹੇ ਹੋ, ਪਹਿਲਾਂ ਉਹਨੂੰ ਮਸਾਲੇ ਦੇ ਵਿੱਚ ਥੋੜ੍ਹਾ ਟਾਈਮ ਭੁੰਨਿਆ ਕਰੋ। ਫਿਰ ਤੁਸੀਂ ਜਿੰਨਾ ਕੁ ਗਾੜੀ ਗ੍ਰੇਵੀ ਉਹਦੀ ਰੱਖਣੀ ਚਾਹੁੰਦੇ ਹੋ, ਉਨੀ ਕੁ ਰੱਖ ਸਕਦੇ ਹੋ। ਦੇਖੋ, ਅਗਰ ਤੁਸੀਂ ਇਸ ਨੂੰ ਇੱਦਾਂ ਦੇਖੋਗੇ ਨਾ, ਤੁਹਾਨੂੰ ਲੱਗੇਗਾ ਵੀ ਪਤਾ ਨਹੀਂ ਦੀਦੀ ਨੇ ਕੀ ਕੀ ਕੁਝ ਪਾਇਆ। ਮੈਂ ਇਹਦੇ ਵਿੱਚ ਕੁਝ ਨਹੀਂ, ਬਸ ਸਿੰਪਲ ਚੀਜ਼ਾਂ ਜਿਹੜੀਆਂ ਤੁਹਾਡੇ ਘਰ ਵਿੱਚ ਅਵੇਲੇਬਲ ਨੇ, ਸਾਰੀਆਂ ਉਹੀ ਪਾਈਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜਿਹੜੇ ਆਪਣੇ ਚਨੇ ਨੇ, ਇਹਨਾਂ ਨੂੰ ਵੀ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ, ਕਿਉਂਕਿ ਜਿੰਨਾ ਟਾਈਮ ਕੋਈ ਵੀ ਆਪਾਂ ਸਬਜ਼ੀ ਬਣਾ ਰਹੇ ਹਾਂ ਨਾ, ਜਿੱਦਾਂ ਲਿਕੁਇਡ ਫਾਰਮ ਵਾਲੀ ਬਣਾ ਰਹੇ ਹਾਂ, ਚਲੋ ਜਿਹੜੀ ਸੁੱਕੀ ਹੁੰਦੀ ਉਹਦੀ ਚੀਜ਼ ਅਲੱਗ ਹੈ, ਤੇ ਜਿੰਨਾ ਟਾਈਮ ਉਹ ਮਸਾਲੇ ਦੇ ਵਿੱਚ ਮਿਕਸ ਨਹੀਂ ਹੋਏਗੀ, ਓਨਾ ਟਾਈਮ ਤੁਹਾਡੀ ਸਬਜ਼ੀ ਦਾ ਉਹ ਟੇਸਟ ਨਹੀਂ ਆਏਗਾ ਜਿਹੜਾ ਤੁਸੀਂ ਚਾਹੁੰਦੇ ਹੋ। ਕਿਉਂਕਿ ਆਮ ਤੌਰ 'ਤੇ ਆਪਾਂ ਕਹਿੰਦੇ ਹੁੰਦੇ ਹਾਂ ਨਾ ਵੀ ਹਲਵਾਈ ਨੇ ਬਣਾਈ ਹੈ, ਬੜੀ ਟੇਸਟੀ ਹੈ। ਬਸ ਕੁਝ ਵੀ ਨਹੀਂ ਹੁੰਦਾ, ਬਸ ਇਹੀ ਹੈ ਵੀ ਹਲਵਾਈ ਥੋੜ੍ਹਾ ਪਿਆਰ ਨਾਲ ਬਣਾਉਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਸਾਨੂੰ ਬੁੱਕ ਦੁਬਾਰਾ ਫੇਰ ਹੀ ਕਰਨਗੇ ਅਗਰ ਅਸੀਂ ਟੇਸਟੀ ਬਣਾਵਾਂਗੇ। ਗੱਲ ਇੰਨੀ ਉਹ ਹੁੰਦੀ ਆ। ਹਾਂਜੀ, ਬਸ ਥੋੜ੍ਹਾ ਪਿਆਰ ਨਾਲ ਅਤੇ ਥੋੜ੍ਹਾ ਆਪਣੇ ਪਰਿਵਾਰ ਵੱਲ ਦੇਖ ਕੇ ਵੀ ਹਾਂ, ਮੈਂ ਕਿਸੇ ਨੂੰ ਨਾ ਕੋਈ ਵੀ ਚੀਜ਼ ਬਣਾਉਣੀ ਹੈ, ਚੰਗੇ ਤਰੀਕੇ ਨਾਲ ਬਣਾਵਾਂ, ਬਸ ਇਹੀ ਚੀਜ਼ ਹੈ। ਹੁਣ ਦੇਖੋ, ਮੈਂ ਹਜੇ ਤੱਕ ਇਹਦੇ ਵਿੱਚ ਕੋਈ ਪਾਣੀ ਐਡ ਨਹੀਂ ਕੀਤਾ, ਸਿਰਫ ਥੋੜ੍ਹਾ ਜਿਹਾ ਆਪਾਂ ਨੇ ਮਸਾਲੇ ਦੇ ਵਿੱਚ ਐਡ ਕੀਤਾ ਸੀ। ਦੇਖੋ ਕਿੰਨਾ ਇਹਦੇ ਵਿੱਚ ਹਜੇ ਲਿਕੁਇਡ ਹੈ ਨਾ ਪਾਣੀ, ਕਿਉਂਕਿ ਸਬਜ਼ੀਆਂ ਦੇ ਵਿੱਚ ਪਾਣੀ ਵੈਸੇ ਹੀ ਬਹੁਤ ਹੁੰਦਾ। ਹੁਣ ਆਪਾਂ ਥੋੜ੍ਹਾ ਟਾਈਮ ਇਹਦੇ ਵਿੱਚ ਹੀ ਪਕਾਵਾਂਗੇ, ਫਿਰ ਤੁਸੀਂ ਜਿੰਨੀ ਗਾੜੀ ਪਤਲੀ ਇਹਦੀ ਗ੍ਰੇਵੀ ਰੱਖਣੀ ਚਾਹੁੰਦੇ ਹੋ ਰੱਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਮੇਰੀ ਸਾਰੀ ਟੀਮ ਲੱਗੀ ਹੋਈ ਹੈਗੀ ਚਨਿਆਂ ਨੂੰ ਨਿਕਾਲਣ ਤੇ।
ਕਿਉਂਕਿ ਕਈ ਫਰੈਂਡਸ ਆ, ਸਿਸਟਰ ਵੀ ਮੇਰੀਆਂ ਸੋਚਦੀਆਂ ਹੋਣਗੀਆਂ ਨਾ ਵੀ ਤਾਂ ਇਹੀ ਕੰਮ ਤੇ ਨੇ ਨਾ ਲੱਗੇ ਰਹਿੰਦੇ ਨੇ, ਪਰ ਨਹੀਂ ਹੈ ਨਾ, ਤੁਹਾਨੂੰ ਪਤਾ ਹੀ ਹੈ ਵੀ ਇੱਕ ਤਾਂ ਅਸੀਂ ਵੈਸੇ ਪਿੰਡ ਤੋਂ ਬਿਲੋਂਗ ਕਰਦੇ ਹਾਂ ਨਾ, ਪਿੰਡਾਂ ਦੇ ਵਿੱਚ ਕਿੰਨੇ ਕੰਮ ਹੁੰਦੇ ਆ ਨਾ, ਡੰਗਰ ਮੱਝਾਂ ਦੇ ਵੀ, ਪਰਿਵਾਰ ਦੇ ਵੀ, ਬੱਚੇ ਵੀ ਸਕੂਲ ਜਾਂਦੇ ਆ, ਹਸਬੈਂਡ ਜੀ ਵੀ ਜੋਬ ਤੇ ਜਾਂਦੇ ਆ ਨਾ, ਬਜ਼ੁਰਗ ਵੀ ਨੇ ਘਰ ਵਿੱਚ। ਤਾਂ ਥੋੜ੍ਹਾ ਜਿਹਾ ਇੰਜੋਏ ਜ਼ਿੰਦਗੀ ਨੂੰ ਕਰਕੇ ਤੁਸੀਂ ਕੁਝ ਵੀ ਕਰੋਗੇ ਨਾ, ਤਾਂ ਸਾਰੇ ਕੰਮ ਤੁਹਾਡੇ ਤੋਂ ਬੋਝ ਲੱਗਣੋਂ ਹਟ ਜਾਣਗੇ। ਦੇਖੋ, ਅਗਰ ਮੈਂ ਹੁਣ ਦੱਸਦੀ ਹਾਂ ਵੀ ਥਰਟੀ ਏਟ ਇਅਰਸ ਦੀ ਹੋ ਕੇ ਮੈਨੂੰ ਹੁਣ ਵੀ ਇੱਦਾਂ ਵੀ ਮੈਂ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਵਾਂ ਨਾ, ਚਾਹੇ ਮੈਨੂੰ ਕਿਸੇ ਵੀ ਚੀਜ਼ ਦੀ ਚਲੋ ਜ਼ਰੂਰਤ ਨਹੀਂ, ਪਰਮਾਤਮਾ ਦਾ ਦਿੱਤਾ ਸਭ ਕੁਝ ਹੈ, ਪਰ ਇੱਕ ਇੰਡੀਪੈਂਡੈਂਟ ਵੂਮੈਨ ਬਣਨਾ ਹੈ ਨਾ ਮੇਰਾ ਸੁਪਨਾ ਸੀਗਾ, ਤੇ ਉਹ ਵਾਹਿਗੁਰੂ ਹੁਣ ਸ਼ਾਇਦ ਪੂਰਾ ਕਰ ਦੇਣ। ਦੇਖੋ, ਆਪਾਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਵੈਸੇ ਮੈਂ ਹੁਣ ਤੱਕ ਇਹਦੇ ਵਿੱਚ ਬਿਲਕੁਲ ਪਾਣੀ ਐਡ ਨਹੀਂ ਕੀਤਾ, ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਲੁੱਕ। ਹਾਂਜੀ, ਦੇਖੋ, ਬਿਲਕੁਲ ਦੇਖੋ ਸਾਰੀ ਚੀਜ਼ ਹੈ ਨਾ ਇੱਕ ਦੂਸਰੇ ਦੇ ਵਿੱਚ ਮਿਕਸ ਹੈਗੀ। ਇੱਦਾਂ ਦੀ ਤੁਸੀਂ ਹੈ ਨਾ ਆਪਦੇ ਘਰ ਵਿੱਚ ਬਣਾਓਗੇ ਨਾ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ, ਅਗਰ ਤੁਸੀਂ ਮਿਕਸੀ ਦੇ ਵਿੱਚ ਮਸਾਲੇ ਨੂੰ ਪੀਸਣਾ ਤਾਂ ਮਿਕਸੀ ਦੇ ਵਿੱਚ ਨਾ ਥੋੜ੍ਹਾ ਦਰੜਾ ਹੀ ਪੀਸਣਾ, ਮਤਲਬ ਕਿ ਮੋਟਾ ਮੋਟਾ ਪੀਸਣਾ। ਅਦਰਵਾਈਜ਼ ਕੁੰਡੇ ਸੋਟੇ ਦੇ ਵਿੱਚ ਤੁਸੀਂ ਪੀਸ ਸਕਦੇ ਹੋ ਤਾਂ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ। ਪਰ ਬਸ ਲਿਕੁਇਡ ਫਾਰਮ ਦੇ ਵਿੱਚ ਨਾ ਕਰ ਦਿਓ ਕਿਤੇ ਹੈ ਨਾ, ਤੁਸੀਂ ਉਹ ਅੰਗਰੇਜ਼ ਵਾਲੀ ਗੱਲ ਕਰ ਦੋ। ਇੱਕ ਵਾਰੀ ਕਹਿੰਦੇ ਇੰਡੀਆ ਦੇ ਵਿੱਚ ਇੱਕ ਅੰਗਰੇਜ਼ ਆਇਆ ਸੀ, ਉਹਨੂੰ ਕਿਸੇ ਨੂੰ ਮੇਰੇ ਵਰਗੇ ਨੇ ਮਿੱਸੀ ਰੋਟੀ ਪਿਆਜ਼ ਤੇ ਅੰਬ ਦੇ ਅਚਾਰ ਨਾਲ ਖਵਾਤੀ। ਉਹਨੇ ਜਾ ਕੇ ਆਪਣੇ ਦੇਸ਼ 'ਚ ਵੀ ਉੱਦਾਂ ਹੀ ਕਰ ਲਈ, ਪਰ ਉਹਨੂੰ ਖਾਣ ਦਾ ਤਰੀਕਾ ਭੁੱਲ ਗਿਆ ਵੀ ਕੀ ਖਾਣਾ ਸੀ। ਪਹਿਲਾਂ ਪਿਆਜ਼ ਖਾ ਲਿਆ ਕਰੇ, ਫਿਰ ਫਿਰ ਅਚਾਰ ਖਾ ਲਿਆ ਕਰੇ, ਫਿਰ ਰੋਟੀ ਟੇਸਟ ਨਾ ਆਵੇ। ਉਹੀ ਗੱਲ ਆ ਬਸ। ਬਸ ਲਿਕੁਇਡ ਨਹੀਂ ਬਣਾਉਣਾ ਇਹਨੂੰ, ਬਿਲਕੁਲ ਚਟਨੀ ਨਹੀਂ ਬਣਾਉਣੀ ਜਿੱਦਾਂ ਹਨਾ ਪਤਲੀ ਮਸਾਲੇ ਨੂੰ ਕਿਸੇ ਨੂੰ ਵੀ। ਮੈਂ ਇੱਕ ਫਰੈਂਕਲੀ ਤੌਰ ਤੇ ਬਸ ਜਿੱਦਾਂ ਆਪਣੇ ਪਰਿਵਾਰ ਦੇ ਵਿੱਚ ਆਪਾਂ ਸਿਖਾਉਣੇ ਆ ਨਾ ਬਸ।